ਆ ਜਾਏਗਾ ਦਿੱਲੀ ਵਾਲਿਆਂ ਦਾ, ਉਹ ਲੁੱਟ ਕੇ ਲਿਜਾ ਰਹੇ ਪੈਸੇ ਨੂੰ। ਪਹਿਲਾਂ ਗਰੀਬਾਂ ਦੇ ਘਰਾਂ ਨੂੰ ਪੈਸਾ ਆ ਰਿਹਾ ਸੀ,
ਹਾਂਜੀ ਹਾਂਜੀ।
ਖਜ਼ਾਨਾ ਖੋਲ੍ਹਿਆ ਪਿਆ ਸੀ,
ਕਿੱਥੋਂ?
ਪੈਟਰੋਲ ਦਸ ਰੁਪਏ ਸਸਤਾ ਕੀਤਾ, ਡੀਜ਼ਲ ਪੰਜ ਰੁਪਏ ਸਸਤਾ ਕੀਤਾ। ਆ ਮੈਂ ਆਉਣ ਲੱਗਿਆ ਨਾਲ ਦੀ ਬਿਲਡਿੰਗ ਦੇ ਵਿੱਚ ਬੀਬੀਆਂ ਮੈਨੂੰ ਬਾਹਰ ਸਤਿ ਸ੍ਰੀ ਅਕਾਲ ਕਰਨ ਆ ਗਈਆਂ। ਮੈਂ ਕਿਹਾ ਚਲੋ ਅੰਦਰ ਬੈਠਦਾ, ਦੇਖਿਆ ਆਂਗਣਵਾੜੀ ਵਾਲੀਆਂ, ਆਂਗਣਵਾੜੀ ਵਾਲੀਆਂ ਬੀਬੀਆਂ ਦੀ ਤਨਖਾਹ ਵਧਾਈ, ਆਸ਼ਾ ਵਰਕਰ ਬੀਬੀਆਂ ਦੀ ਤਨਖਾਹ ਵਧਾਈ, ਮਿਡ ਡੇ ਮੀਲ ਵਰਕਰ ਬੀਬੀਆਂ ਦੀ ਤਨਖਾਹ ਵਧਾਈ। ਤੇ ਹੁਣ ਮੈਂ ਜਿੱਥੇ ਵੀ ਜਾਂਦਾ ਤਾਂ ਮੂਹਰੇ ਆਂਗਣਵਾੜੀ, ਆਸ਼ਾ ਵਰਕਰ, ਮਿਡ ਡੇ ਮੀਲ ਵਾਲੇ ਖੜੀਆਂ ਹੁੰਦੀਆਂ ਕਿ ਤੁਸੀਂ ਸਾਡੀ ਤਨਖਾਹ ਵਧਾਈ ਸੀ, ਇਹਨਾਂ ਨੇ ਤਾਂ ਸਾਨੂੰ ਪੁੱਛਿਆ ਕੋਈ ਨਹੀਂ। ਆ ਪੁਲਿਸ ਵਾਲੇ ਵੀਰ, ਇਹਨਾਂ ਦੀਆਂ ਤਨਖਾਹਾਂ ਵਧਾਈਆਂ। ਆ ਮੈਨੂੰ ਆਉਂਦੇ ਜਾਂਦੇ ਕਹਿ ਦਿੰਦੇ, ਬਾਈ ਜੀ ਕਾਂਗਰਸ ਦੁਬਾਰੇ ਲਿਆਓ, ਇਹਨਾਂ ਨੇ ਤਾਂ ਸਾਡਾ ਡੀਏ ਵੀ ਨਹੀਂ ਦਿੱਤਾ, ਇਹਨਾਂ ਨੇ ਤਾਂ ਸਾਡਾ ਹਰ ਤਰੀਕੇ ਨਾਲ ਸਾਨੂੰ ਕਰਮਚਾਰੀਆਂ ਨੂੰ ਰੋਲਤਾ। ਹਰ ਵਰਗ ਦੁਖੀ ਅੱਜ ਕਿ ਆਪਾਂ ਨੇ ਹਰ ਵਰਗ ਨੂੰ ਫਾਇਦੇ ਦਿੱਤੇ। ਗਰੀਬਾਂ ਦੀ ਸਰਕਾਰ ਸੀ, ਕਿਸਾਨਾਂ ਦੀ ਸਰਕਾਰ ਸੀ, ਲੇਕਿਨ ਅੱਜ ਦਿੱਲੀ ਵਾਲਿਆਂ ਦੀ ਸਰਕਾਰ ਹੈ। ਸੋ ਵੀਰੋ, ਇਹ ਨਿਜ਼ਾਮ ਨੂੰ ਪਲਟਣਾ ਪੈਣਾ ਹੈ। ਪਹਿਲਾਂ ਕਹਿੰਦੇ ਸੀ ਇਹਨੂੰ ਹਰਾਓ, ਇਹ ਨਸ਼ੇ ਵੇਚਦਾ। ਹੁਣ ਪਤਾ ਨਹੀਂ ਕਿਹੜੀ ਮਸ਼ੀਨ 'ਚ ਨੂੰ ਪਾ ਕੇ ਲਿਆਏ ਆ, ਹੁਣ ਕਹਿੰਦੇ ਇਹਨੂੰ ਜਿਤਾਓ, ਇਹਦੇ ਵਰਗਾ ਸੁੱਚਾ ਕੋਈ ਨਹੀਂ ਹੈ। ਉਹ ਯਾਰ ਪਹਿਲਾਂ ਠੀਕ ਸੀ ਕਿ ਹੁਣ ਠੀਕ ਸੀ? ਪਹਿਲਾਂ ਇਹੀ ਹਿਸਾਬ ਜਿਹਾ ਤਾਂ ਕਰ ਲਈਏ। ਉਹੀ ਬੰਦਾ ਅੱਜ ਇਹਨਾਂ ਦਾ ਕੈਂਡੀਡੇਟ ਬਣਿਆ ਵਾ, ਜਿਹੜੇ ਕਹਿੰਦੇ ਸੀ ਇਹ ਨਸ਼ਿਆਂ ਦੇ ਵਪਾਰੀ ਹੈ, ਨਸ਼ੇ ਵੇਚਦੇ ਸੀ ਇਹ ਲੋਕ, ਲੇਕਿਨ ਅੱਜ ਜਿੱਤਣ ਦੇ ਲਾਲਚ ਦੇ ਵਿੱਚ ਹੁਣ ਇਹਨਾਂ ਨਾਲ ਸੰਧੀ ਕਰ ਲਈ, ਇਹਨਾਂ ਨੇ ਉਹਨੂੰ ਲੈ ਲਿਆ ਕਿ ਜੀ ਥੋੜ੍ਹੇ ਜਿਹੇ ਅਕਾਲੀ ਇਹਦੇ ਨਾਲ ਆ ਜਾਣਗੇ, ਕੁਛ ਸਾਡੇ ਆਮ ਆਦਮੀ ਪਾਰਟੀ ਦੇ, ਕੁਛ ਅਸੀਂ ਪੁਲਿਸ ਦੇ ਜ਼ੋਰ ਨਾਲ ਕਰ ਲਾਂਗੇ, ਪੁਲਿਸ ਧੱਕਾ ਕਰ ਰਹੀ ਹੈ। ਸੋ ਸਾਨੂੰ ਇਹ ਗੱਲਾਂ ਨੂੰ ਸਮਝਣਾ ਪੈਣਾ ਹੈ। ਪਹਿਲਾਂ ਕਹਿੰਦੇ ਸੀ ਅਸੀਂ ਤਾਂ ਗਰੀਬਾਂ ਦੇ ਮੁੰਡਿਆਂ ਨੂੰ ਟਿਕਟਾਂ ਦੇਵਾਂਗੇ, ਹੁਣ ਜਿੰਨੀਆਂ ਰਾਜ ਸਭਾ ਦੇ ਐਮਪੀ ਬਣਾਏ ਸਾਰੇ ਕਰੋੜਾਂ ਅਰਬਾਂ ਪਤੀ, ਕੋਈ ਗਰੀਬ ਦਲਿਤ ਪਰਿਵਾਰ ਦਾ ਮੁੰਡਾ ਨਹੀਂ ਬਣਾਇਆ, ਕੋਈ ਕਿਸਾਨ ਜੱਟ ਪਰਿਵਾਰ ਦਾ ਬੰਦਾ ਨਹੀਂ ਬਣਾਇਆ, ਸਾਰੇ ਆ ਜਿਹੜੇ ਉਹ ਬਣਾਏ ਜਿਹੜੇ ਇਹਨਾਂ ਨੂੰ ਕਰੋੜਾਂ ਅਰਬਾਂ ਰੁਪਈਆ ਦੇ ਸਕਦੇ। ਪਹਿਲਾਂ ਕਹਿੰਦੇ ਸੀ ਜੀ ਜਿਹੜਾ ਪਾਰਟੀ ਦੇ ਵਿੱਚ ਸਾਡੇ 'ਚ ਕੰਮ ਕਰੂਗਾ, ਨੌਜਵਾਨ ਮੁੰਡਿਓ ਆਓ ਤੁਹਾਨੂੰ ਅਸੀਂ ਐਮਐਲਏ ਲੜਾਉਂਗੇ। ਹੁਣ ਜਿੰਨੀਆਂ ਬਾਈ ਇਲੈਕਸ਼ਨਾਂ ਹੋਈਆਂ ਕੱਢ ਕੇ ਦੇਖ ਲਓ, ਸਾਰੇ ਦੂਸਰੀ ਪਾਰਟੀ ਚੋਂ ਲਿਆ ਕੇ। ਕੋਈ ਜਿਹੜੇ ਇਹਨਾਂ ਦੇ ਨਾਲ ਫਿਰਦੇ ਸੀ ਕਿਸੇ ਨੂੰ ਟਿਕਟ ਨਹੀਂ ਦਿੱਤੀ। ਚੱਬੇਵਾਲ ਬਾਈ ਇਲੈਕਸ਼ਨ ਹੋਈ ਸੀ, ਉੱਥੇ ਕਾਂਗਰਸ ਚੋਂ ਲੈ ਗਏ। ਇੱਧਰ ਰਾਜਾ ਵੜਿੰਗ ਦੇ ਹਲਕੇ 'ਚ ਹੋਈ ਸੀ, ਉੱਥੇ ਅਕਾਲੀਆਂ ਚੋਂ ਲੈ ਆਏ। ਆ ਤੁਹਾਡੇ ਕੋਲ ਅਕਾਲੀਆਂ ਚੋਂ ਲੈ ਆਏ। ਭਾਈ ਜਿਹੜੇ ਤੁਹਾਡੇ ਨਾਲ ਆਪਣੀਆਂ ਜ਼ਮੀਨਾਂ ਵੇਚ ਕੇ ਆਪਣੇ ਕਾਰੋਬਾਰ ਛੱਡ ਕੇ ਤੁਹਾਡੇ ਮਗਰ ਮੁੰਡੇ ਲੱਗੇ ਸੀ, ਉਹਨਾਂ ਦਾ ਕੀ ਬਣੂਗਾ? ਉਹਨਾਂ ਨੂੰ ਤਾਂ ਨੌਕਰੀ ਵੀ ਨਹੀਂ ਥੀ ਆਈ। ਜਿੰਨੀਆਂ ਨੌਕਰੀਆਂ ਮਿਲੀਆਂ ਇਸ ਸਰਕਾਰ ਦੇ ਵਿੱਚ ਵੀ ਹਿਸਾਬ ਕੱਢ ਕੇ ਦੇਖ ਲਓ ਜਾਂ ਮੇਰੇ ਨਾਲ ਬਹਿਸ ਕਰ ਲੈਣ, ਕਾਗਜ਼ ਦਿਖਾ ਦੇਣ, ਸੱਠ ਹਜ਼ਾਰ ਨੌਕਰੀ ਅਸੀਂ ਕੱਢ ਕੇ ਗਏ ਸੀ, ਉਹ ਵੀ ਭਰੀ ਹੈ, ਬਾਅਦ ਦੇ ਵਿੱਚ ਕੋਈ ਇਸ਼ਤਿਹਾਰ ਕਿਸੇ ਨੌਕਰੀ ਦਾ ਨਹੀਂ ਆਇਆ। ਸੋ ਵੀਰੋ, ਅੱਜ ਤੁਹਾਨੂੰ ਸਮਝਣ ਦੀ ਲੋੜ ਹੈ, ਇਹ ਲੋਕ ਸਾਨੂੰ ਬਾਰ-ਬਾਰ ਧੋਖਾ ਦਿੰਦੇ ਆ। ਉਹ ਜਿਸ ਤਰ੍ਹਾਂ ਇੱਕ ਕੁੜਤੇ ਪਜਾਮੇ ਵੇਚਣ ਵਾਲਾ ਪਿੰਡ 'ਚ ਆ ਗਿਆ, ਤਾਂ ਆਪਣੇ ਮੇਰੇ ਵਰਗੇ ਨੇ ਕਿਸੇ ਨੇ ਕਿਹਾ, ਭਾਈ ਲਿਆ ਵਧੀਆ ਵੀ ਹੈਗਾ ਕੁੜਤਾ ਪਜਾਮਾ। ਉਹ ਕਹਿੰਦਾ ਤੂੰ ਫਿਕਰੇ ਨਾ ਕਰ, ਧੋਈ ਤੇ ਪਾਈ ਨਾ, ਪਾਈ ਤੇ ਧੋਈ ਨਾ, ਇਹ ਤਾਂ ਕੁੜਤਾ ਹੀ ਪਜਾਮਾ ਹੀ ਬਹੁਤ ਵਧੀਆ। ਉਹਨੇ ਕਿ ਚਲੋ ਖਰੀਦ ਲਿਆ। ਸਵੇਰ ਰਾਤ ਨੂੰ ਨੇ ਸੋਚਿਆ ਕੱਲ੍ਹ ਨੂੰ ਪਾਉਂਗਾ, ਸ਼ਹਿਰ ਜਾ ਆਊਂਗਾ, ਧੋ ਕੇ ਸੁੱਕਣਾ ਪਾਤਾ। ਸਵੇਰੇ ਜਦ ਦੇਖਿਆ ਤਾਂ ਉਹ ਪਜਾਮੇ ਦਾ ਕੱਛਾ ਬਣਿਆ ਫਿਰੇ, ਕੁੜਤੇ ਦੀ ਬਨੈਣ ਬਣੀ ਫਿਰੇ। ਉਹ ਕਹਿੰਦਾ ਬੜਾ ਧੋਖਾ ਕਰ ਗਿਆ ਯਾਰ। ਥੋੜੇ ਦਿਨਾਂ ਬਾਅਦ ਫੇਰ ਉਹ ਕੁੜਤੇ ਪਜਾਮੇ ਵੇਚਣ ਆ ਗਿਆ। ਕਹਿੰਦਾ ਉਰੇ ਆ, ਤੈਂ ਮੇਰੇ ਨਾਲ ਕਿਆ ਕਰੀ? ਕਹਿੰਦਾ ਮੈਂ ਤਾਂ ਕੋਈ ਗਲਤ ਨਹੀਂ ਕਰੀ ਤੇਰੇ ਨਾਲ। ਕਹਿੰਦਾ ਤੂੰ ਮੈਨੂੰ ਕੁੜਤਾ ਪਜਾਮਾ ਦੇ ਗਿਆ, ਉਹ ਤਾਂ ਨਿਕਲਿਆ ਹੀ ਕੁਝ ਨਹੀਂ। ਕਹਿੰਦਾ ਮੈਂ ਤਾਂ ਪਹਿਲਾਂ ਕਿਹਾ ਤਾਂ ਵੀ ਧੋਈ ਤੇ ਪਾਈ ਨਾ, ਪਾਈ ਤੇ ਧੋਈ ਨਾ, ਤੈਂ ਧੋ ਕੇ ਪਾਤਾ, ਹੁਣ ਤਾਂ ਉਹਨੇ ਬਣਨਾ ਕਿਆ ਸੀ। ਇਸ ਤਰ੍ਹਾਂ ਬਾਰ-ਬਾਰ ਠੱਗੀ ਕਰਦੇ ਆ, ਫੇਰ ਕਹਿੰਦੇ ਜੀ ਅਸੀਂ ਤਾਂ ਤੁਹਾਡੇ ਨਾਲ ਧੋਖਾ ਕੋਈ ਨਹੀਂ ਕਰਿਆ। ਦਲਿਤ ਵਰਗ ਦੇ ਨਾਲ ਕਹਿੰਦੇ ਜੀ ਅਸੀਂ ਡਿਪਟੀ ਸੀਐਮ ਬਣਾਉਂਗੇ ਤੁਹਾਡਾ, ਲੈ ਅੱਜ ਬਣਾਉਂਦੇ ਆ। ਭਾਈ ਜੈਤਾ ਜੀ ਰੰਗਰੇਟਾ ਗੁਰੂ ਕਾ ਬੇਟਾ, ਮੈਂ ਉਹਨਾਂ ਦੀ ਚੇਅਰ ਸਥਾਪਿਤ ਕੀਤੀ ਇੱਥੇ ਅੰਮ੍ਰਿਤਸਰ ਦੇ ਵਿੱਚ, ਇਹਨਾਂ ਨੇ ਬੰਦ ਕਰਤੀ ਹੈ। ਕਿਸੇ ਗਰੀਬ ਦੇ ਮੁੰਡੇ ਨੂੰ ਨੌਕਰੀ ਮਿਲੀ? ਕਿਸੇ ਕਿਸਾਨ ਨੂੰ ਮੁਆਵਜ਼ਾ ਮਿਲਿਆ? ਸਾਡੀ ਸਰਕਾਰ ਬਣੀ, ਬਲਕਿ ਤੁਹਾਡੀ ਸਰਕਾਰ ਬਣੀ, ਤਿੰਨ ਮਹੀਨੇ ਰਹੇ ਅਸੀਂ, ਮਾਲਵੇ ਦੇ ਵਿੱਚ ਪੀਲੀ ਸੁੰਡੀ ਪੈ ਗਈ ਕਿਸਾਨਾਂ ਦੇ ਖੇਤਾਂ 'ਚ। ਸਤਾਰਾਂ ਹਜ਼ਾਰ ਰੁਪਏ ਕਿਸਾਨ ਨੂੰ ਤੇ ਸਤਾਰਾਂ ਸੌ ਰੁਪਏ ਮਜ਼ਦੂਰ ਨੂੰ, ਸਾਢੇ ਅਠਾਰਾਂ ਹਜ਼ਾਰ ਸੱਤ ਸੌ ਰੁਪਏ ਦਾ ਹਰ ਕਿਸੇ ਨੂੰ ਮੁਆਵਜ਼ਾ ਮਿਲਿਆ, ਚਾਹੇ ਕਿਸੇ ਦੀ ਪੱਚੀ ਪਰਸੈਂਟ ਖਰਾਬ ਹੋਈ, ਚਾਹੇ ਕਿਸੇ ਦੀ ਪੰਜਾਹ, ਚਾਹੇ ਕਿਸੇ ਦੀ ਪਝੱਤਰ। ਆ ਹੁਣ ਦੋ ਵਾਰ ਹੜ੍ਹ ਆ ਗਏ, ਕਈ ਵਾਰ ਔਲੇ ਪੈ ਲਏ ਹੈ, ਕਿਸੇ ਕਿਸਾਨ ਦੇ ਹੱਥ ਪਰ ਪੰਜੀ ਨਹੀਂ ਰੱਖੀ। ਕਹਿੰਦਾ ਮੈਂ ਮੁਰਗੀਆਂ ਦੇ ਵੀ ਦਊਂਗਾ, ਮੈਂ ਅੰਡਿਆਂ ਦੇ ਵੀ ਦਊਂਗਾ, ਖਾਧੀ ਪੀਤੀ ਚ ਬੋਲ ਜਾਂਦਾ। ਮੁੜ ਕੇ ਕੁਛ ਕਿਸੇ ਦੀ ਸਾਰ ਨਹੀਂ ਲੈਂਦੇ। ਮੈਂ ਪਹਿਲਾਂ ਕਿਹਾ ਸੀ ਵੀ ਯਾਰ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਤੁਸੀਂ ਪੰਜਾਬ ਸੰਭਾਲਣ ਲੱਗੇ। ਲੋਕ ਮੰਨੇ ਹੀ ਕੋਈ ਨਹੀਂ, ਕਹਿੰਦੇ ਜੀ ਨਹੀਂ ਨਹੀਂ ਅਸੀਂ ਤਾਂ ਇਸੇ ਨੂੰ ਸੰਭਾਲਣਾ। ਹੁਣ ਕਦੇ ਕਿਤੇ ਸ਼ਰਾਬ ਪੀ ਕੇ ਗਿਰਿਆ ਹੁੰਦਾ, ਕਦੇ ਜਹਾਜ਼ ਪਰ ਤੇ ਗਿਰ ਜਾਂਦਾ।
ਸੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤਕੜੇ ਹੋ ਕੇ, ਤੁਹਾਨੂੰ ਕਰਨ ਬੁਰਜ ਨੌਜਵਾਨ ਮੁੰਡਾ ਪਾਰਟੀ ਨੇ ਕੈਂਡੀਡੇਟ ਦਿੱਤਾ, ਇਹਨੂੰ ਵੋਟਾਂ ਪਾਓ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹ ਸਰਕਾਰ ਨੂੰ ਚੱਲਦਾ ਕਰ ਸਕੀਏ। ਇਹ ਮੈਨੂੰ ਤਾਂ ਲੱਗਦਾ ਥੋੜੇ ਦਿਨਾਂ 'ਚ ਗਿਰ ਜਾਣੀ ਸਰਕਾਰ, ਕਿਉਂਕਿ ਇਹਨਾਂ ਦੇ ਅੱਧੇ ਐਮਐਲਏ ਤਾਂ ਕੋਈ ਪਠਾਨ ਮਾਜਰੇ ਭੱਜਿਆ ਫਿਰਦਾ, ਕੋਈ ਕੋਈ ਭੱਜਿਆ ਫਿਰਦਾ। ਬੁਰਾ ਹਾਲ ਇਹਨਾਂ ਦਾ ਹੋਇਆ ਵਾ। ਇਹਨਾਂ ਨੇ ਆਪਸ 'ਚ ਗਿਰਨਾ। ਦਿੱਲੀ ਵਾਲੇ ਆ ਭਗਵੰਤ ਮਾਨ ਦੀ ਆਪਸ 'ਚ ਨਹੀਂ ਬਣਦੀ। ਜੇ ਰਹਿ ਵੀ ਗਈ ਤਾਂ ਛੇ ਮਹੀਨੇ ਹੀ ਆ, ਉਸ ਤੋਂ ਬਾਅਦ ਤਾਂ ਇਲੈਕਸ਼ਨ ਸ਼ੁਰੂ ਹੋ ਜਾਣੇ। ਸੋ ਇਹ ਜੀ ਸਰਕਾਰ ਨੂੰ ਆਪਾਂ ਨੇ ਕੋਈ ਰਗੜ ਕੇ ਫੋੜੇ ਪਰ ਨਹੀਂ ਲਗਾਉਣਾ, ਇਹਨਾਂ ਦਾ ਕੋਈ ਫਾਇਦਾ ਨਹੀਂ ਹੈ, ਇਹਨੂੰ ਤੁਰਦੀ ਕਰੋ। ਐਸੀ ਸਰਕਾਰ ਆਵੇ, ਪ੍ਰਮਾਤਮਾ ਕਰੇ, ਜਿਸ ਤਰ੍ਹਾਂ ਪਹਿਲਾਂ ਤੁਹਾਡੇ ਪਿੰਡਾਂ ਦੇ ਵਿੱਚ ਘਰ ਘਰ ਜਿਹੜੀ ਹੈ ਸਕੀਮ ਲੈ ਕੇ ਆਏ ਸੀ ਵੀ ਲਾਲ ਡੋਰੇ ਦੇ ਅੰਦਰ ਜਿਹੜੇ ਘਰ ਹੈ, ਮੇਰਾ ਘਰ ਮੇਰੇ ਨਾਮ ਕਰੋ। ਅਸੀਂ ਗਰੀਬਾਂ ਦੇ ਘਰ ਸਾਰਿਆਂ ਦੇ, ਤੁਹਾਡੇ ਸਾਰਿਆਂ ਦੇ ਆਪਣੇ ਆਪਣੇ ਘਰ ਨਾਮ ਕਰਨੇ ਲਾਏ। ਅਸੀਂ ਇੱਥੇ ਯੂਨੀਵਰਸਿਟੀ ਲੈ ਕੇ ਆਵਾਂਗੇ ਤਾਂ ਕਿ ਇਸ ਇਲਾਕੇ ਨੂੰ ਅੱਗੇ ਤੋਰ ਸਕੀਏ। ਨੌਕਰੀਆਂ ਲਿਆਵਾਂਗੇ, ਕਾਰਖਾਨਾ ਲੈ ਕੇ ਆਵਾਂਗੇ ਤਾਂ ਕਿ ਤੁਹਾਨੂੰ ਕੰਮ ਕਰਨੇ ਨੂੰ ਰੁਜ਼ਗਾਰ ਮਿਲ ਸਕੇ। ਆ ਮਾਲ ਮੂਲ ਬਣਾ ਕੇ ਇਕੱਲਾ ਕੰਮ ਥੋੜ੍ਹਾ ਚੱਲਣਾ। ਕੰਮ ਤਾਂ ਕਾਰਖਾਨਿਆਂ ਦੇ ਨਾਲ, ਪੜ੍ਹਾਈ ਦੇ ਨਾਲ। ਸਾਡੇ ਗਰੀਬਾਂ ਚੋਂ ਪੜ੍ਹਾਈ ਇਸ ਤਰ੍ਹਾਂ ਨਹੀਂ, ਗਰੀਬੀ ਇਸ ਤਰ੍ਹਾਂ ਨਹੀਂ ਨਿਕਲ ਸਕਦੀ ਜਦ ਤੱਕ ਗਰੀਬ ਦੇ ਬੱਚੇ ਨੂੰ ਪੜ੍ਹਾਈ ਨਹੀਂ ਮਿਲਦੀ। ਸਕੂਲਾਂ ਦਾ ਇੱਥੇ ਬੁਰਾ ਹਾਲ ਹੈ, ਕੋਈ ਚੱਜ ਦਾ ਕਾਲਜ ਨਹੀਂ ਹੈ, ਯੂਨੀਵਰਸਿਟੀਆਂ ਦੇ ਵਿੱਚ ਚੱਜ ਦੀ ਪੜ੍ਹਾਈ ਨਹੀਂ ਨਾ ਹੈ ਕੋਈ ਇੱਥੇ। ਇਹ ਇਲਾਕੇ ਨੂੰ ਅਸੀਂ ਅੱਗੇ ਲੈ ਕੇ ਜਾਣਾ ਹੈ, ਤਰੱਕੀ ਦਿਵਾਉਣੀ ਹੈ ਤੇ ਵੱਡਾ ਪੱਧਰ ਤੇ ਇਸ ਦਾ ਵਿਕਾਸ ਕਰਨਾ। ਉਹਦੇ ਵਾਸਤੇ ਅੱਜ ਜ਼ਰੂਰਤ ਹੈ ਕਿ ਆਹ ਜਿਹੜੇ ਭੰਡ ਆ ਗਏ ਹੈ, ਆਹ ਜਿਹੜੇ ਦਿੱਲੀ ਵਾਲਿਆਂ ਦਾ ਰਾਜ ਹੈ, ਇਹਨੂੰ ਖਤਮ ਕਰੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।